ਇਹ ਗੱਲਬਾਤ ਕੁਝ ਨਹੀਂ ਹੋਈ ਮੈਂ ਤਾਂ ਬਈ ਇਥੋਂ ਰੋਡ ਤੇ ਸੈਰ ਕਰ ਰਿਹਾ ਸੀਗਾ ਮੈਂ ਆਇਆ ਤਾਂ ਦੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਾਪਰ ਹੋਇਆ ਕੁਝ ਤੋਂ ਜਦੋਂ ਬਈ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨੇ ਪਹਿਲਾਂ ਇਹਨੇ ਸ਼ਾਇਦ ਤਰਕਾ ਹੋਟਲ ਰੈਂਸਰ ਲਿਆ ਹੋਇਆ ਸੀ ਇਕੱਠੇ ਨੇ ਲਿਆ ਹੋਇਆ ਸੀ ਸ਼ਾਇਦ ਇਹਨੇ ਪਹਿਲਾਂ ਹੀ ਲਗੜ-ਘੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਇਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭਾਈ ਨੂੰ ਨੇ ਹੁਣ ਉਸ ਤੋਂ ਬਾਅਦ ਇਹਨੇ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਦੇ ਨੇ ਮੈਨੂੰ ਨਿਕਲੋ ਹੋਟਲ ਤੇ ਨਹੀਂ ਆ ਰਿਹਾ ਇਹਦੇ ਨਾਂ पे ਵੇਕ ਆ ਹਮਾ ਚੱਲਦਾ ਹਮਾ ਚੱਲਦਾ ਬੇਟੀ ਕੋਈ ਭਾਈ ਰੋਡ ਤੇ ਜੋ ਸੁਣੇ ਮੈਂ ਇੱਥੇ ਗਲੀ ਚ ਚੱਕਰ ਲਾ ਰਹੇ ਹੈਗੇ ਮੈਨੂੰ ਜੋ ਰੋਡ ਤੇ ਸੁਣਿਆ ਕਿ ਤੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਹੁਣ ਉਹੀ ਜਾਂਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ ਸੋਚਿਆ ਕਿ ਦਾਤਰਾਂ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਤੇ ਇਹਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ ਜੇ ਕੋਈ ਅੰਦਰ ਗੱਲ ਹੋਵੇ ਉਹ ਤੇ ਆ ਜਾਏਗੀ ਜੇ ਕੋਈ ਬਾਹਰ ਵੀ ਫਿਰ ਭਾਈ ਉਹ ਤੇ ਨਹੀਂ ਹੋ ਆ ਸਕਦੀ ਕੋਈ ਰੋਡ ਤੇ ਇੱਥੇ ਮੁੰਡਾ ਮਲਾਜਾ ਉਹਨਾਂ ਸ ਤੋ ਜਦੋਂ ਅਗੇ ਦੇਖਿਆ ਤਾਂ ਮੈਂ ਕਿਹ ਕੋਈ ਬੰਦਾ ਆਪਣਾ ਨੇ ਉਹ ਵੇਖਿਆ ਕਿ ਇਹੀ ਲੰਮੇ ਪਿਆ ਹੋਇਆ ਤੋ 108 ਤੇ ਫੋਨ ਕੀਤਾ ਉਹ ਤੇ ਕਰੋਮ ਤੇ ਖਾਸ ਫੋਨ ਕੀਤਾ ਜੀ ਲੈ ਜਿੰਦੂ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਜੋ ਦੇ ਵਾਈਫ ਦੇ ਬਿਆਨ ਤੇ ਥੋੜੇ ਜਿਹਾ ਉਹਦੀ ਘਰ ਵੀ ਦੋ ਚੱਕਰੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਜੀ ਬਈ ਪੀਸਰ ਵਾਲੇ ਆਏ ਸਰਕਾਰੀ ਉਹ ਸੁਲਿਬਾ ਜੀ ਭੇਜਿਆ ਕਿ ਉਹ ਮਤਲਬ ਪੱਤੀ ਦਾ ਕੰਮ ਹੈ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਮੈਨੂੰ ਸੋਚਿਆ ਕਿ ਮਤਲਬ ਸ਼ਹਿਰ ਦੇ ਭਈ ਹੈ ਨਹੀਂ ਨਾ ਗੁੰਡਾ ਕਰਦੇ ਇੰਨੀ ਵੱਡੀ ਸ਼ਹਿਰਿਆਂ ਜਿਹੜਾ ਕੋਈ ਇੱਕ ਦੋ ਜਣ ਮਰਜ਼ੀ ਆ ਕੇ ਵੱਢੀ ਜਾ ਰਹੇ ਭੰਗ ਨੇ ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਬਈ ਉਹਦੇ ਖਿਲਾਫ ਕੁਈ ਲੱਤਾਂ ਤੋੜ ਕੇ ਪਾਇਸ਼ ਕਰਦਾ ਉਹ ਇਹ ਟੱਪਰ ਦੇ ਵੀ ਗਿਆ ਨਾ ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ ਬਸ ਦਾਫਰੋ ਇਦੋਂ ਆਉਂਦਿਆ ਸੀ ਮੇਰੇ ਹੁੰਦਾ ਬੰਦਾ ਜਖਮੀ ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰੋਂ ਕੀ ਖੜਿਆ ਡਰਾੜ ਉਹਨੂੰ ਟੈਂਸ਼ਨ ਫੋਟੇ ਦੀ ਡਰਾੜੀ ਉਹਨੇ ਮੇਰੇ ਮੁੱਢੇ ਮੇਰਾ ਵੜਿਆ ਵਾ ਫਿਰ ਮੇਰੇ ਲੱਤਾਂ ਮਾਰਿਆ ਵਾ ਤੇ ਮਾਰ ਕੇ ਐਕਟਰ ਦੇ ਆਏ ਦੂਜੇਲ ਮੰਦਿਰ ਤੇ ਛੇ ਬੰਦੇ ਕਿੰਝ ਜਿੱਤ ਅਸਰ ਜਿਆ ਜੋ ਮੈਨੂੰ ਪਾ ਲਗਾ ਵਾ ਤੇ ਉਹਰੇ ਕਰਦੇ ਸਾਰਾ ਪਾਦਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੀ ਜਬ ਮਾਰੀ ਜਣਾ ਦਾ ਅਨ ਜੋ ਕੀਛੇ ਦਿੰਦਾ ਤੇ ਕੋਈ ਜਾਣ ਦਿੰਦਾ ਕਿ ਇਹਨੇ ਕੁਝ ਕੱਚੜਾ ਹੀ ਨਾ। ਇਹ ਵੀ ਆਈ ਸੀ ਤੇ ਉਦੋਂ ਬਚ ਗਈ ਜੇ ਉਹਦੀ ਘਰ ਜੂ ਸਾਰਾ ਪਤਾ ਭਈ ਜਿਹੜੇ ਬੰਦੇ ਆ ਗੰਡੇਰ ਦੇ ਹੋਈ ਆ। ਇਹ ਮੈਂ ਦੇ ਅੱਧਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਮਾਰ ਕੇ ਵੇਖਿਆ। ਉਹ ਕਹਿੰਦੇ ਮੈਨੂੰ ਮਾਰ ਕੇ ਦਰਵਾਜ਼ੇ ਉੱਤੇ ਅੰਨੇ ਵਾ ਮਾਰੇ ਨਾ। ਲਹੂ ਹੰਰ ਲੱਗਾ ਕੋਈ ਕੰਮ ਇਹ ਮੋਟੇ ਹੀ ਵਟਿਆ ਬਣਾ। ਮੋਟੇ ਰਸਤੇ ਦੀ ਕੰਮ ਹੀ ਨਹੀਂ ਕਰਦੀ। ਉਹ ਕਹਿੰਦੇ ਵੀ ਲਾਫੇ ਮੇਰੀ ਵਾਡੀ ਸੀਗਾ, ਮੇਰੀ ਜਾਨ ਨਿਕਲਦੀ ਲਹੂ ਵਗਰੋਂ ਹਟਣੀ ਚਾ ਮੋਟੇ ਇਥੋਂ ਹਟਾ ਦੇ ਨਾ। ਇਹ ਜੋ ਧਰਸ਼ ਦਾ ਮਾਰਾ। ਜਿਦਾ ਜਿਦਾ ਮਾਰੀ ਜਿਹੜਾ ਨਾ ਛੜਿਆ ਉਹਨਾਂ ਨੇ ਡਰਾਟ ਮਾਰੀ ਕੋਈ ਡਾਣੀ ਨੇਰ ਗੱਦੀ ਪਈ ਆ ਦਿਨੇ ਤੋਂ ਪਹਿਰੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਝੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਟ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਏ ਉਹਨੂੰ ਬਲਾਉਣ ਦੀ ਜੋ ਵੀ ਕਾਰਵਾਈ ਕੀਤੀ ਹੋएगी ਤੇ ਆਪਣੇ ਸੰਗਲਪੁਰ ਰੋਡ ਵੱਜਦਾ ਜੀ ਮੇਰਤੰਦਰ ਰੋਡ ਜੰਗਮੀ ਬੰਦੇ ਦਾ ਪਛਾਣ ਤੂੰ ਫੋਨ ਕਟੋਰਮ ਤੋਂ ਫੋਨ ਆਇਆਗਾ ਹੋ ਸਕਦਾ ਕੀ ਅਜੇ ਨਹੀਂ ਪਹੁੰਚਿਆ ਮਲਤ ਦੇ ਛੱਟ ਲੱਗੀ ਉਦਾਂ ਮਲਤ ਕਰਦਾ ਤਲਪ ਜਾਤਾ ਹਾਂ